ਇੱਕ ਚਾਰ ਮੰਤਰੀ ਜਨ ਕੋਲੇ ਆ ਉਹ ਮੀਟਿੰਗਾਂ ਲੈਂਦੇ ਆ ਉਹ ਫੈਸਲੇ ਕਰਦੇ ਆ ਤੇ ਹਰ ਮੰਤਰੀ ਦੇ ਨਾਲ ਇੱਕ ਬੰਦਾ ਦਿੱਲੀੋਂ ਆ ਗਿਆ ਉਹ ਫੈਸਲੇ ਕਰਦੇ ਆ ਯਾਰ ਆਪਣਾ ਹੀ ਨਹਿਗੇ ਇਹ ਜੀ ਹਲਤ ਬਣ ਗਈ ਆਪਣੀ ਆਪਣੀ ਸਰਕਾਰ ਆਪ ਆਪਣੇ ਪੰਜਾਬ ਚ ਆਪਣੀ ਸਰਕਾਰ ਹੀ ਨਹੀਂ ਹੈ ਲੋਕਾਂ ਦੀ ਸਰਕਾਰ ਨਹੀਂ ਹੈ ਫੈਸਲੇ ਕੀ ਕਰਦੇ ਪੈਸਾ ਇਕੱਠਾ ਕਰਨਾ ਹੁਣ ਇਹਨਾਂ ਨੂੰ ਪਤਾ ਹੈ ਹੁਣ ਇਹਨਾਂ ਨੂੰ ਪਾਣੀ ਕਹਿੰਦੇ ਪੈਸੇ ਇਕੱਠੇ ਕਰ ਲੋ ਲੁੱਟੋ ਲੱਗ ਜਾਓ ਹੁਣ ਨਮਾਜ਼ ਪੰਗਾ ਸ਼ੁਰੂ ਕਰਤਾ 40 ਹਜ਼ਾਰ ਏਕੜ ਜ਼ਮੀਨ ਕਹਿੰਦੇ ਅਸੀਂ ਕਿਸਾਨਾਂ ਦੀ ਲੈਣੀ ਹੈ ਯਾਰ ਕਿਸ ਵਾਸਤੇ ਲੈਣੀ ਹੈ 40 ਹਜ਼ਾਰ ਏਕੜ ਕਿਉਂਕਿ ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋ ਗਈ ਕਿ ਤੁਸੀਂ ਸਾਨੂੰ ਅਲਾਟ ਕਰ ਦਿਓ ਉਹਦੇ ਬਾਅਦ ਤੁਸੀਂ ਹੱਥੋਂ ਕਰੋੜਾ ਰੁਪਏ ਲੈ ਲਓ ਤੇ ਕਿਸਾਨ ਦੀ ਜ਼ਮੀਨ ਅਸੀਂ ਲੈ ਲਾਂਗੇ حالات ہیں شرومنی کالی دل نے فیصلہ ہے کالی دل کچھ بھی کرنا پہے میں تین گرنٹی دنا جمی نہیں جان دے مانگے تھوڑی کسے کسی میں پھر تو بےعدگی سے آنا چاہ رہا دیکھو بےدگی تے سیاست کی سارا نے جنہیں کانگرس ہے جنہیں منڈ ہے جنہیں ਦਾदू ਵਾਲੇ ਜਿਹਨੇ ਆਪਣੇ ਵਿਰੋਧੀ ਹੈ ਉਹਨਾਂ ਦਾ ਮਤਲਬ ਸੀ ਕਿ ਬਾਰ-ਬਾਰ ਹੁਣ ਜਿਹੜਾ ਤੁਸੀਂ ਦੇਖ ਲਓ 5-6 ਦਿਨ ਪਹਿਲੇ ਅਸੈਂਬਲੀ 'ਚ ਝਾੜੂ ਵਾਲੇ ਲਏ ਬੇਅਦਬੀ ਦਾ ਬਿੱਲ ਯਾ ਸਾਢੇ 3 ਸਾਲ ਦਾ ਤੁਸੀਂ ਸੋਚਿਆ ਨਹੀਂ ਤੇ ਬਿੱਲ 'ਚ ਕੀ ਲਿਖਿਆ ਕਿ ਜਿਹੜਾ ਮਦਦ ਕਰੂਗਾ ਬੇਅਦਬੀ ਕਰਨ ਵਾਲੇ ਦੀ ਉਹਨੂੰ ਵੀ ਸਜ਼ਾ ਇਹਦਾ ਮਤਲਬ ਕੇਜਰੀਵਾਲ ਤੇ ਪਹਿਲੇ ਪਰਚਾ ਹੋਣਾ ਚਾਹੀਦਾ ਕਿਉਂਕਿ ਪਿਛਲੀ ਬੇਅਦਬੀ ਕੁਰਾਨ ਚੀ ਦੀ ਉਹਨੇ ਕਰਾਈ ਸੀ ਆਖ ਦੇਖੋ ਕਾਂਗਰਸੀਆਂ ਦੇ ਬਿਆਨ ਹੁਣ ਜਦੋਂ ਦਿਲ 'ਚ ਨਾ ਖੋਟ ਹੋਏ ਸਾਹਮਣੇ ਆ ਜਾਂਦੀਆਂ ਚੀਜ਼ਾਂ ਪ੍ਰਗਟ ਸਿੰਘ ਨੇ ਹੁਣੇ ਅਸੈਂਬਲੀ 'ਚ ਕੀ ਕਿਹਾ ਕਿ ਅੱਜ ਮੈਂ ਸੱਚ ਬੋਲਣਾ ਚਾਹੁੰਦਾ ਹਾਂ ਸਾਡੀ ਸਰਕਾਰ ਦੇ ਦੌਰਾਨ ਅਸੀਂ ਦੋਸ਼ਿਆਂ ਨੂੰ ਫੰਗਦੇ ਨਹੀਂ ਲੱਗੇ ਸੀ ਅਸੀਂ ਤਾਂ ਸਿਆਸਤ ਕਰਨ ਤੇ ਲੱਗੇ ਸੀ ਕਾਲੀਆਂ ਨੂੰ ਰਗੜੋ ਬਿਰਨਾਮ ਕਰੋ ਪ੍ਰਗਟ ਸਿੰਘ ਨੇ ਅਸੈਂਬਲੀ 'ਚ ਕਿਹਾ ਸੁਖੀ ਰੰਦਾਵੇਂ ਨੇ ਆਪ ਬਿਆਨ ਦਿੱਤਾ ਤੇ ਟੀਵੀ ਤੇ ਗਿਆ میں ایس آئی ٹی کی میٹنگ میں آپ جانا سر جی کمیٹی بنائی سی سا مطلب دوشی فرنا نہیں اکالی دل بدن کرنا دیکھو پارٹی ہے بزرگوں کی پارٹی آپ کو سکھبیر بادل کی پارٹی نہیں تھوڑی ہے تھوڑے بزرگوں نے آپ پارٹی نا تھوڑے بزرگوں کے بزرگوں نے آ پارٹی کھڑی کی قربانیاں دیتی ہیں شہادت دیتی پامے ازادی تو پہلے پامے ازادی تو بعد یہ کسان دی کر لائی گریب دی کر لائی مزدور دی کر لائی پنجاب دی کر لائی خالصہ پنچ دی کوئی کر لائی اگے ہو کے کالی دل کھڑا رہا ہے پر آج کمجور کرتا ہے انہا بندیاں میں کہنتے ہیں تے ہویا کی ہونے تو ہی کمجور اپنی فوج کرتی تے آج تھوڑے ترمتے حملہ ہون لگیا شرومی گردو پرمدہ کمیٹی توڑتی جیمت نہیں تھی ہاتھ لاؤں دی وہ بھی توڑ دن حضور صاحب نے قبضہ کر لیا پٹنہ کر لیا دلی گردو جی پی سی کر لگے آ دو بار میں بہادر میمبر بیٹھے تھے لال چند کی تھی آ نال پر ڈٹ کے کھڑے رہے اتو تک آ گئے تھے گئے ہلے بھی اپنی فوج ہونی ਤਗੜਾ ਕੀਤਾ ਫਿਰ ਪਾਣੀ ਉੱਤੋਂ ਦੀ ਡੱਪ ਜੂ ਤੇ ਆਪਣਾ ਕੋਈ ਬਚਣਾ ਨਹੀਂ ਆਪਣਾ ਪੰਜਾਬ ਹੈ ਆ ਆਪਣਾ ਪੰਜਾਬ ਹੈ ਰਹਿਣਾ ਇੱਥੇ ਹੈ ਹੁਣ ਤਾਂ ਅਮਰੀਕਾ ਕੈਨੇਡਾ ਤੇ ਆਸਟ੍ਰੇਲੀਆ ਨੇ ਵੀ ਕਹਿਦਾ ਸੀ ਕਿਸੇ ਨੂੰ ਬਾਹਰੋਂ ਲੈਣਾ ਨਹੀਂ ਕਿੱਥੇ ਜਾਣਗੇ ਤੁਹਾਡੇ ਬੱਚੇ ਇੱਥੇ ਹੀ ਜੇ ਤਰੱਕੀ ਹੋਊਗੀ ਇੱਥੇ ਪੰਜਾਬ 'ਚ ਤਾਈ ਆਪਣੇ ਬੱਚੇ ਤੇ ਖੁਸ਼ ਰਹਿਣਗੇ ਅਹੀਂ ਥੋੜੀ ਤਰੱਕੀ ਹੋਊਗੀ ਤੇ ਤਰੱਕੀ ਕਰਾਉਣ ਵਾਲਾ ਇੱਕੋ ਇੱਕ ਹੈ ਸ਼੍ਰੋਮਣੀ ਅਕਾਲੀ ਦਲ ਤਜਰਬੇ ਕਰ ਲੈ ਆਪਾਂ ਦੇਖ ਲੈ ਬਤਲਾ ਦੇਖ ਲੈ ਕਾਂਗਰਸੀ ਨੂੰ ਹੁਣ ਕਿੰਨੇ ਤਜਰਬੇ ਕਰਾਂਗੇ ਹੁਣ ਫਿਰ ਤੋ ਆਉਣਗੇ ਤੁਹਾਡੇ ਕੋਲੇ ਕਾਂਗਰਸੀ ਕਹਿਣਗੇ ਆਹ ਦੇ ਮੰਗੇ ਆਹ ਦੇ ਮੰਗੇ ਆਹ ਦੇ ਮੰਗੇ ਡੱਕਾ ਨਹੀਂ ਦੇਣਾ ਕਿਉਂਕਿ ਪਹਿਲਾ 50 ਸਾਲ ਦਾ ਇਤਿਹਾਸ ਦੇਖਣੋ ਕੁਣ ਝਾੜੂ ਵਾਲੇ ਵੀ ਕਹਿਣਗੇ ਕੋਈ ਨਾ ਕੋਈ ਡਰਾਮਾ ਕਰਨਗੇ ਜਾਂ ਕਿਸੇ ਹੋਰ ਆਪਣੇ ਬੰਦੇ ਨੂੰ ਜਿਵੇਂ ਤੁਸੀਂ ਦੇਖਿਆ ਪਾਰਲੀਮੈਂਟ